ਸਤਿ ਸ੍ਰੀ ਅਕਾਲ ਜੀ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ, ਧੰਨਵਾਦ ਸਾਰੇ ਭਰਾਵਾਂ ਨੂੰ, ਜੀ ਆਇਆਂ ਨੂੰ।
ਜੀ ਮੰਗੜ ਜੀ, ਚੇਅਰਮੈਨ ਮਾਰਕੀਟ ਕਮੇਟੀ ਸਾਹਨੇਵਾਲ, ਉੱਘੇ ਸਮਾਜ ਸੇਵੀ ਇੰਦਰਪਾਲ ਗਰੇਵਾਲ ਜੀ ਮਾਣ ਕਰਦੇ ਹਮੇਸ਼ਾ ਹੀ, ਔਰ ਸਾਡੇ ਮਨਪ੍ਰੀਤ ਕੱਕੜ ਜੀ ਉੱਘੇ ਸਮਾਜ ਸੇਵੀ ਨੇ ਉਹ ਵੀ, ਤੇ ਨਾਲ ਜਿੰਨੀਆਂ ਵੀ ਸ਼ਖਸੀਅਤਾਂ ਨੇ ਗੋਰਾ ਬਾਈ ਸਾਹਿਬ।
ਅੱਜ ਯੂਥ ਨੂੰ ਖੇਡਾਂ ਨਾਲ ਜੋੜਨ ਦਾ ਜਿਹੜਾ ਉਪਰਾਲਾ ਕੀਤਾ ਜਾ ਰਿਹਾ ਸਪੋਰਟਸ ਕਲੱਬ ਵੱਲੋਂ।
ਸੋ ਬਹੁਤ ਖੁਸ਼ੀ ਦੀ ਗੱਲ ਹੈ, ਕਮਲ ਮੰਗਟ ਜੀ ਵੱਲੋਂ ਹਰ ਸਾਲ ਪਿੰਡ ਰਾਮਗੜ੍ਹ ਦੀ ਪੰਚਾਇਤ ਨਾਲ, ਕਲੱਬ ਨਾਲ ਜਿਹੜਾ ਟੂਰਨਾਮੈਂਟ ਕਰਾਇਆ ਜਾਂਦਾ। ਸੋ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਸ ਗਰਾਊਂਡ ਨੂੰ 35 ਲੱਖ ਰੁਪਏ ਲਾ ਕੇ ਜਿਹੜਾ ਨਵੀਂਕਰਨ ਹੋਣ ਜਾ ਰਿਹਾ, ਇਸ ਗਰਾਊਂਡ ਦਾ ਸਟੇਡੀਅਮ ਬਣਨ ਜਾ ਰਿਹਾ। ਸੋ ਮੈਂ ਪਿੰਡ ਵਾਸੀਆਂ ਨੂੰ ਮੁਬਾਰਕਬਾਦ ਦਿੰਦਾ। ਕਮਲ ਮੰਗਟ ਜੀ ਪੂਰੀ ਟੀਮ ਦੇ ਨਾਲ ਹਰ ਸਾਲ ਜਿਹੜਾ ਟੂਰਨਾਮੈਂਟ ਕਰਾਉਂਦੇ ਆ, ਸੋ ਉਹਨਾਂ ਦਾ ਧੰਨਵਾਦ ਹੈ ਕਿ ਨੌਜਵਾਨਾਂ ਨੂੰ ਖੇਡਾਂ ਵਾਲੇ ਪਾਸੇ ਲਿਜਾ ਰਹੇ ਆ, ਜਿੱਥੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਖੇਡਾਂ ਵਤਨ ਪੰਜਾਬ ਦੀਆਂ ਦੀ ਸ਼ੁਰੂਆਤ ਕਰਾ ਕੇ ਨੌਜਵਾਨਾਂ ਦਾ ਧਿਆਨ ਜਿਹੜਾ ਖੇਡਾਂ ਵਾਲੇ ਪਾਸੇ ਲਿਜਾਇਆ ਸੀ, ਤਾਂ ਕਿ ਨਸ਼ਿਆਂ ਵਾਲੇ ਪਾਸੇ ਨਾ ਜਾਣ। ਸੋ ਬਹੁਤ ਤਕਰੀਬਨ ਮੈਂ ਕਹੂੰਗਾ ਵੀ ਜਿਹੜਾ ਪੰਜਾਬ 'ਚ ਨਸ਼ਾ ਖਤਮ ਹੁੰਦਾ ਜਾ ਰਿਹਾ, ਖਤਮ ਹੋ ਗਿਆ। ਸੋ ਇਹ ਸਾਰਾ ਜਿਹੜਾ ਖੇਡਾਂ ਵਾਲੇ ਪਾਸੇ ਜਦੋਂ ਬੰਦੇ ਨੂੰ ਵਿਅਸਤ ਕਰ ਦਈਏ, ਉਹਦਾ ਧਿਆਨ ਜਿਹੜਾ, ਵਿਹਲਾ ਮਨ ਸ਼ੈਤਾਨ ਦਾ ਘਰ ਹੁੰਦਾ। ਸੋ ਖੇਡਾਂ ਵਾਲੇ ਪਾਸੇ ਜਦੋਂ ਖੇਡਦੇ ਆ ਬੱਚੇ, ਇਸੇ ਗਰਾਊਂਡ ਦੇ ਵਿੱਚ ਕਮਲ ਮੰਗਟ ਨੇ ਦੱਸਿਆ ਕਿ ਸਵੇਰੇ ਸ਼ਾਮ ਹਰ ਰੋਜ਼ ਬੱਚੇ ਖੇਡਣ ਆਉਂਦੇ ਆ, ਤਿਆਰੀ ਕਰਦੇ ਆ। ਸੋ ਅੱਜ ਉਹੀ ਬੱਚੇ ਖੇਡ ਰਹੇ ਆ, ਉਹੀ ਜਿੱਤ ਰਹੇ ਆ। ਸੋ ਬਹੁਤ ਖੁਸ਼ੀ ਦੀ ਗੱਲ ਹੈ। ਮੈਂ ਪੂਰੇ ਪਿੰਡ ਵਾਸੀਆਂ ਨੂੰ, ਸਤਿਕਾਰਯੋਗ ਬਜ਼ੁਰਗਾਂ ਨੂੰ, ਸੋ ਕਮਲ ਮੰਗਟ ਜੀ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਕਬੱਡੀ ਕੱਪ ਦੇ ਵਿੱਚ ਧਨੌਰੀ ਪਹਿਲੇ ਨੰਬਰ ਤੇ, ਡੇਰਾ ਸਿਧਾਣੀ ਜਿਹੜੀ ਕਿ ਹਰਿਆਣੇ ਤੋਂ ਟੀਮ ਆਈ ਸੀ, ਉਹ ਦੂਜੇ ਨੰਬਰ ਤੇ। 2 ਲੱਖ ਤੋਂ ਉੱਪਰ ਦੇ ਇਨਾਮ ਕਲੱਬ ਵੱਲੋਂ ਦਿੱਤੇ ਗਏ ਨੇ ਤੇ ਬਹੁਤ ਹੀ ਸ਼ਾਨਦਾਰ, ਸ਼ਾਂਤੀਪੂਰਵਕ ਤੇ ਬੜੇ ਵਧੀਆ ਤਰੀਕੇ ਨਾਲ ਮੇਲਾ ਸੰਪੰਨ ਹੋਇਆ, ਜਿਹਦੇ ਵਿੱਚ ਤਾਸ਼ ਸੀਪ ਦਾ, ਤੁਸੀਂ ਮੰਨੋਗੇ ਨਹੀਂ, ਇੰਨੇ ਲੋਕਾਂ ਨੇ ਅੱਜ ਸਰਾਹਣਾ ਕੀਤੀ ਹੈ ਤਾਸ਼ ਸੀਪ ਦੀ, ਕਿਉਂਕਿ ਮੋਬਾਈਲ ਦੇ ਜਿਹੜੇ ਯੁੱਗ ਦੇ ਵਿੱਚ 40 ਸਾਲ ਤੋਂ ਉੱਪਰ ਜਿਹੜੇ ਜ਼ਿਆਦਾਤਰ ਸਾਡੇ ਭਰਾ ਨੇ, ਬਜ਼ੁਰਗ ਨੇ, ਉਹਨਾਂ ਲਈ ਐਂਟਰਟੇਨਮੈਂਟ ਦਾ ਇਹ ਪੁਰਾਣਾ ਸਾਧਨ ਆ। ਸੀਪ ਦੀਆਂ 75 ਦੇ ਲਗਭਗ ਟੀਮਾਂ ਪਹੁੰਚੀਆਂ ਤੇ 21,000 ਰੁਪਏ ਦਾ ਜਿਹੜਾ ਇਨਾਮ ਸਪੋਰਟਸ ਕਲੱਬ ਨੇ ਦਿੱਤਾ, ਜਿਹੜਾ ਕਿ ਬੜਾ ਚਰਚਾ ਦਾ ਵਿਸ਼ਾ ਵੀ ਰਿਹਾ ਤੇ ਸੀਪ ਵਾਲੇ ਭਰਾਵਾਂ ਦੇ ਵਿੱਚ ਖੁਸ਼ੀ ਦੀ ਲਹਿਰ ਵੀ ਸੀ। ਕਬੱਡੀ ਦੇ ਵਿੱਚ 65 ਕਿਲੋ ਦੀਆਂ ਵੀ ਅੱਠ ਟੀਮਾਂ ਸੀਗੀਆਂ ਜਿਨ੍ਹਾਂ ਦੇ ਮੁਕਾਬਲੇ ਹੋਏ। ਇਸ ਤੋਂ ਬਿਨਾਂ ਐਥਲੈਟਿਕਸ ਦੇ ਮੁਕਾਬਲੇ 200 ਮੀਟਰ, 400 ਮੀਟਰ ਹੋਏ ਨੇ ਤੇ ਹਰਦੀਪ ਸਿੰਘ ਜੀ ਮੁੰਡੀਆਂ ਮੰਤਰੀ ਸਾਹਿਬ ਵਿਸ਼ੇਸ਼ ਤੌਰ ਤੇ ਸਾਨੂੰ ਅਸ਼ੀਰਵਾਦ ਦੇਣ ਪਹੁੰਚੇ ਸਨ, ਜਿਨ੍ਹਾਂ ਨੇ ਆਪਦੇ ਵੱਲੋਂ ਤੇ ਮਾਨ ਸਾਹਿਬ ਵੱਲੋਂ ਸਾਨੂੰ ਭਰੋਸਾ ਦਿਵਾਇਆ ਕਿ 35 ਲੱਖ ਤੋਂ ਇਲਾਵਾ ਵੀ ਰਾਮਗੜ੍ਹ ਲਈ ਜੋ ਜੋ ਚੀਜ਼ਾਂ ਦੀ ਲੋੜ ਹੋਵੇਗੀ ਆਉਣ ਵਾਲੇ ਟਾਈਮਾਂ ਦੇ ਵਿੱਚ, ਜਿੰਨਾ ਵੀ ਪੈਸਾ ਸਪੋਰਟਸ ਲਈ ਚਾਹੀਦਾ ਹੋਇਆ, ਉਹ ਹਰ ਸਮੇਂ ਮੰਤਰੀ ਸਾਹਿਬ ਕਹਿੰਦੇ ਸਾਡੇ ਦਰਵਾਜ਼ੇ ਖੁੱਲ੍ਹੇ ਆ, ਤੁਸੀਂ ਸਪੋਰਟਸ ਵਾਲੇ ਖਿਡਾਰੀਆਂ ਨੂੰ ਹੱਲਾਸ਼ੇਰੀ ਦਿਓ, ਮਾਨ ਸਰਕਾਰ ਪੈਸੇ ਦੀ ਕਮੀ ਨਹੀਂ ਆਉਣ ਦਊ।
ਹਾਂਜੀ, ਕਿਸ ਤਰ੍ਹਾਂ ਇੰਜੋਏ ਕੀਤਾ ਅੱਜ ਦਾ ਜਿਹੜਾ?
ਇੰਜੋਏ ਜੀ, ਅੱਜ ਮੈਂ ਤਾਂ ਸਾਰਾ ਸੀਪ ਵੱਲੀ ਧਿਆਨ ਸੀਗਾ ਜੀ। ਸਾਰੀਆਂ ਟੀਮਾਂ, 74 ਟੀਮਾਂ ਦੀ ਐਂਟਰੀ ਹੋਈ ਸੀ। ਸਾਰਿਆਂ ਦਾ ਯਾਨੀ ਆਪਾਂ ਪੂਰਾ ਫੁੱਲ ਰਿਕਾਰਡ ਰੱਖਿਆ, ਕਿਸੇ ਨਾਲ ਕੋਈ ਧੱਕੇਸ਼ਾਹੀ ਨਹੀਂ ਕੀਤੀ। ਸਾਰਿਆਂ ਨੂੰ ਜਿਹੜਾ ਬਣਦਾ ਹੱਕ ਸੀ ਉਹਨਾਂ ਦਾ ਦਿੱਤਾ ਤੇ ਸਾਰੀਆਂ ਟੀਮਾਂ ਨੇ ਆਪਣੇ ਨਾਲ ਕੰਪਰੋਮਾਈਜ਼ ਵੀ ਕੀਤਾ, ਕੋਈ ਨੁਕਸਾਨ ਨਹੀਂ ਕਰਾਇਆ ਤੇ ਐਂਡ ਤੇ ਸਾਰਿਆਂ ਨੇ ਆਪਾਂ ਨੂੰ ਹੱਲਾਸ਼ੇਰੀ ਦੇ ਕੇ ਕਿਹਾ ਵੀ ਰਾਮਗੜ੍ਹ ਦਾ ਟੂਰਨਾਮੈਂਟ ਇੱਕ ਨੰਬਰ ਤੇ ਹੋਇਆ ਜੀ ਇਹ।
ਹਾਂਜੀ ਸਰ, ਕੀ ਕਹੋਗੇ ਅੱਜ?
ਮੇਰਾ ਨਾਮ ਹਰਮਨਜੀਤ ਸਿੰਘ ਆ ਤੇ ਮੈਂ ਖੰਨੇ ਤੋਂ ਬਿਲੋਂਗ ਕਰਦਾ ਤੇ ਕਮਲ ਵੀਰ ਹੁਣੀ ਮੇਰੇ 30-35 ਸਾਲ ਪੁਰਾਣੇ ਮਿੱਤਰ ਨੇ। ਇਹ ਹਰ ਸਾਲ ਟੂਰਨਾਮੈਂਟ ਕਰਾਉਂਦੇ ਤੇ ਫੁੱਟਬਾਲ ਪ੍ਰਤੀ ਇਹ ਆਪ ਵੀ ਵਧੀਆ ਪਲੇਅਰ ਰਹੇ ਨੇ ਤੇ ਇਹਨਾਂ ਨੇ ਬੜੇ ਸੋਹਣੇ ਮਤਲਬ ਇੱਥੋਂ ਬੱਚੇ ਤਿਆਰ ਕੀਤੇ ਨੇ ਜਿਹੜੇ ਪੰਜਾਬ ਸਟੇਟ ਲੈਵਲ ਲਈ ਵੀ ਖੇਡ ਰਹੇ ਨੇ। ਤੇ ਇਹਨਾਂ ਦਾ ਉਪਰਾਲਾ ਇੰਨਾ ਵਧੀਆ ਵੀ ਜਿਹੜੇ ਬੱਚੇ ਨੇ ਉਹ ਨਸ਼ਿਆਂ ਤੋਂ ਦੂਰ ਰਹਿਣ। ਦੂਰ ਉਦੋਂ ਹੀ ਰਹਿਣਗੇ ਜਦੋਂ ਸ਼ਾਮ ਨੂੰ ਗੇਮ ਲਾਉਣ ਆਉਣਗੇ, ਗੇਮ ਲਾਉਣਗੇ, ਥੱਕਣਗੇ, ਪੜ੍ਹਨਗੇ ਤੇ ਉਹਨਾਂ ਦਾ ਇੱਕ ਇੰਟਰਸਟ ਬਣੂਗਾ। ਅੱਜ ਇੱਥੇ ਬਹੁਤ ਜ਼ਿਆਦਾ ਟੀਮਾਂ, ਮੈਂ ਕਿਹਾ 75-80 ਦੇ ਕਰੀਬ ਤਾਂ ਤਾਸ਼ ਦੀਆਂ ਆਈਆਂ ਤੇ 40-50 ਦੇ ਕਰੀਬ ਟੀਮਾਂ ਕਬੱਡੀ ਦੀਆਂ ਆਈਆਂ, ਪਰ ਅਸੀਂ 32 ਟੀਮਾਂ ਹੀ ਰੱਖੀਆਂ। ਬਾਕੀਆਂ ਨੂੰ ਕੁਛ ਕੁਛ ਕਿਰਾਇਆ ਭਾੜਾ ਦੇ ਕੇ ਵੀ ਮੋੜਿਆ ਵੀਰ ਉਹਨਾਂ ਨੇ। ਤੇ ਮੈਂ ਇਹਨਾਂ ਦੇ ਇਸ ਪ੍ਰੋਗਰਾਮ ਦੀ ਇੰਨੀ ਸ਼ਲਾਘਾ ਕਰਦਾ ਵੀ ਜਿਹੜੇ ਇਹ ਨੌਜਵਾਨੀ ਨੂੰ ਨਸ਼ਿਆਂ ਤੋਂ ਮੋੜ ਕੇ ਖੇਡਾਂ 'ਚ ਪ੍ਰਮੋਟ ਕਰ ਰਹੇ ਨੇ। ਕਿਸੇ ਬੱਚਿਆਂ ਨੂੰ ਬੂਟ ਲੈ ਤੇ, ਕਿ ਕਿੱਟਾਂ ਲੈ ਤੀਆਂ, ਕਦੇ ਖੇਡਣ ਲਈ ਆਉਣ ਜਾਣ ਲਈ ਕਿਰਾਇਆ ਭਾੜਾ ਦੇਤਾ, ਕੁਛ ਕਰਿਆ, ਸਾਰਾ ਕੁਝ ਕਰਨਾ ਪੈਂਦਾ ਜੀ। ਦੇਖੋ, ਹਰੇਕ ਬੱਚਿਆਂ ਦੀ ਇਹ ਪਹੁੰਚ ਨਹੀਂ ਹੁੰਦੀ, ਪਰਿਵਾਰਾਂ ਦੀ ਪਹੁੰਚ ਨਹੀਂ ਹੁੰਦੀ। ਤੇ ਚਲੋ ਬਾਕੀ ਤਾਂ ਇਹ ਮਦਦ ਕਰਦੇ ਹੀ ਕਰਦੇ ਨੇ। ਤੇ ਜਿਹੜਾ ਅੱਜ ਇਹ ਸਾਡਾ 21ਵਾਂ ਟੂਰਨਾਮੈਂਟ ਹੋਇਆ ਰਾਮਗੜ੍ਹ ਦਾ, ਇੰਨਾ ਸ਼ਾਨਦਾਰ ਔਰ ਬਹੁਤ ਵਧੀਆ ਹੋਇਆ। ਬਾਕੀ ਸਰਦਾਰ ਹਰਦੀਪ ਸਿੰਘ ਮੁੰਡੀਆਂ ਮਿਨਿਸਟਰ ਨੇ ਆਪਣੇ ਇੱਥੇ ਦੇ ਪਹੁੰਚੇ ਉਹ, ਤੇ ਉਹਨਾਂ ਨੇ ਭਗਵੰਤ ਮਾਨ ਸਰਕਾਰ ਦੀਆਂ ਜੋ ਸਕੀਮਾਂ ਸੀਗੀਆਂ ਸਪੋਰਟਸ ਪ੍ਰਤੀ, ਪਿੰਡਾਂ ਪ੍ਰਤੀ, ਜਿਹੜਾ ਵਿਕਾਸ, ਇਕੱਲਾ ਗਲੀਆਂ ਨਾਲੀਆਂ ਦਾ ਨਹੀਂ, ਜਿਹੜਾ ਵਿਕਾਸ ਹੁੰਦਾ, ਅਸਲ ਵਿਕਾਸ ਇਹ ਹੁੰਦਾ ਵੀ ਪਿੰਡਾਂ ਦੀ ਬਾਕੀ ਨੁਹਾਰ ਬਦਲਣੀ। ਉਹਦੇ ਲਈ ਉਹਨਾਂ ਨੇ ਬਹੁਤ ਇੱਥੇ ਇਹਨਾਂ ਨੂੰ ਸਹਿਯੋਗ ਦਿੱਤਾ। 35-36 ਲੱਖ ਦੀ ਤਾਂ ਪਹਿਲਾਂ ਗ੍ਰਾਂਟ ਇਹਨਾਂ ਨੇ ਐਕਸਟੈਂਡ ਕਰਕੇ ਉਦਘਾਟਨ ਕੀਤਾ। ਇੱਕ ਇਹ ਪਹਿਲੀ ਵਾਰੀ ਹੋਇਆ ਵੀ ਸਰਕਾਰ ਦਾ, ਆਮ ਆਦਮੀ ਪਾਰਟੀ ਦਾ, ਵੀ ਇਹਨਾਂ ਨੇ ਪਹਿਲਾਂ ਟੈਂਡਰ ਲਵਾਏ, ਪੈਸਾ ਦਿੱਤਾ, ਬਾਅਦ ਚ ਉਦਘਾਟਨ ਕੀਤਾ। ਜਿੱਦਣ ਉਦਘਾਟਨ ਕਰਦੇ ਕੰਮ ਸ਼ੁਰੂ ਹੋ ਜਾਂਦਾ। ਨਹੀਂ, ਅੱਜ ਤੱਕ ਕਿਸੇ ਸਰਕਾਰ ਨੇ 70-75 ਸਾਲਾਂ ਦੇ ਵਿੱਚ ਇਹ ਕੰਮ ਨਹੀਂ ਕੀਤਾ। ਅਨਾਉਂਸ ਕਰ ਜਾਂਦੇ ਨੇ, ਨੀਂਹ ਪੱਥਰ ਰੱਖ ਦਿੰਦੇ ਨੇ ਤੇ ਚਲੇ ਜਾਂਦੇ ਨੇ, ਮੁੜ ਕੇ ਕਦੇ ਸਾਰ ਨਹੀਂ ਲੈਂਦੇ। ਤੇ ਟੂਰਨਾਮੈਂਟ ਇੰਨਾ ਸੋਹਣਾ ਹੋਇਆ ਵੀ ਪਬਲਿਕ ਨੇ ਸਾਰੀ ਨੇ ਅੱਜ ਬਹੁਤ ਸਰਾਹਿਆ। ਲੰਗਰ ਪਾਣੀ ਕੰਨੀਓਂ, ਜੋ ਵੀ ਚਾਹ ਪਾਣੀ ਸੀਗਾ, ਹੋਰ ਮਤਲਬ ਆਪਾਂ ਜਿਵੇਂ ਕਹਿ ਦਿੰਦੇ ਹਾਂ ਖਾਣ ਪੀਣ ਨੂੰ, ਸਪੋਰਟਸ ਕਲੱਬ ਕੰਨੀਓਂ ਹੀ ਸੀਗਾ ਵੀ ਇਹ ਨਹੀਂ ਹੈਗਾ ਵੀ ਰੇਹੜੀਆਂ ਕੰਨੀ ਝਾਕੋ ਜਾਂ ਫਲਾਣਾ ਕਰੋ। ਤੇ ਅੱਜ ਮੈਂ ਆਪਦੇ ਛੋਟੇ ਵੀਰ ਨੂੰ ਬਹੁਤ ਮੁਬਾਰਕਾਂ ਦਿੰਦਾ ਬਈ ਜੋ ਇੰਨਾ ਸਫਲ ਟੂਰਨਾਮੈਂਟ ਕਰਾਇਆ ਵੀ ਇਹ ਵਧਾਈ ਦੇ ਪਾਤਰ ਨੇ ਤੇ ਅੱਗੇ ਤੋਂ ਕਰਾਉਂਦੇ ਰਹਿਣਗੇ। ਧੰਨਵਾਦ ਜੀ।
ਉਸ ਰਾਮਗੜ੍ਹ ਕਮਲ ਮੰਗੜ ਧੰਨਵਾਦ ਕਰਦਾ, ਜਿਹੜਾ ਇਹ ਸਪੋਰਟਸ ਕਲੱਬ ਟੂਰਨਾਮੈਂਟ ਸਾਂਭੀ ਬੈਠਾ, ਅੱਗੇ ਕਰ ਰਹੇ ਨੇ। ਨੌਜਵਾਨ ਵੀ ਨਸ਼ਿਆਂ ਤੋਂ ਬਚੇ ਹੋਈ ਆ। ਧੰਨਵਾਦ ਕਰਦੇ ਹਾਂ ਕਮਲ ਮੰਗੜ ਦਾ ਤੇ ਪੂਰੀ ਟੀਮ ਦਾ। ਧੰਨਵਾਦ।
ਪੁਰਾਤਨ ਖੇਡ ਵੀ ਦੇਖਣ ਨੂੰ ਮਿਲੀ ਹੈ, ਤੁਸੀਂ ਵੀ ਹਿੱਸਾ ਲਿਆ ਉਹਦੇ ਵਿੱਚ।
ਸੀਪ ਦੇ ਵਿੱਚ ਮੰਗਲੀ ਜੀ ਨੇ
ਮੁਕਾਬਲੇ ਕਿਸ ਤਰ੍ਹਾਂ ਦੇ ਸੀ?
ਤੇ ਬਹੁਤ ਫਸਟ ਮੁਕਾਬਲੇ ਸੀਗੇ, ਉਹਦੇ ਵਿੱਚ ਮੈਂ ਵੀ ਟੀਮ ਦੇ ਵਿੱਚ ਆਇਆ, ਜੇਤੂ ਰਿਹਾ ਟੀਮ ਸੀਪ ਟੀਮ ਦੇ ਵਿੱਚੋਂ। ਕਮਲ ਮੰਗੜ ਵੀ ਖੇਲੇ, ਹੋਰ ਦੋਸਤ ਖੇਲੇ, ਵਧੀਆ ਮੁਕਾਬਲੇ ਰਹੇ। ਲੋਕਾਂ ਦਾ ਉਤਸ਼ਾਹ ਸੀ ਵੀ ਇਹ ਵੀ ਨਾਲ ਨਾਲ ਚਾਹੀਦਾ। ਤੇ ਪੰਜਾਬ ਦੇ ਵਿੱਚ ਪਹਿਲਾ ਟੂਰਨਾਮੈਂਟ ਤੇ 21,000 ਰੁਪਏ ਇਨਾਮ ਦਿੱਤਾ ਗਿਆ, ਜਿਹਦੇ ਵਿੱਚ ਮੈਂ ਵੀ ਵਿੱਚ ਜੇਤੂ ਰਿਹਾ। ਚੰਗੀ ਗੱਲਬਾਤ ਆ। ਧੰਨਵਾਦ ਕਰਦਾ ਸਾਡੇ ਹਰਦੀਪ ਸਿੰਘ ਮੁੰਡੀਆਂ ਮੰਤਰੀ ਸਾਹਿਬ ਕਰਦੇ ਆ, ਕਮਲ ਮੰਗੜ ਨੇ ਸਾਂਭਿਆ ਹੋਇਆ, ਸਾਰਿਆਂ ਸਹਿਯੋਗ। ਬਾਕੀ ਕਮਲ ਨਾਲ ਦਿਲੋਂ ਧੰਨਵਾਦ ਆ ਵੀ ਇਹਨੇ ਆਪਣੀ ਟੀਮ ਸਾਂਭੀ ਹੋਈ ਆ, ਕੰਮ ਕਰ ਰਿਹਾ, ਦਿਲੋਂ ਧੰਨਵਾਦ।